ਗੱਲ ਦੀ ਯਾਰ, ਬਹਿ ਜਾ, ਬਹਿ ਜਾ।
ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ ਉਹ ਇੱਕ ਮਿੰਟ, ਉਹ ਇੱਕ ਮਿੰਟ ਮੇਰੀ
ਸਾਡੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ।
ਅਸਤੀਫਾ ਕਦੋਂ ਮੰਗਿਆ ਗਿਆ, ਕਿਸਨੇ ਕਿਹਾ ਸੀ?
ਮੈਂ ਨਾ ਅੱਜ ਦਿੱਤਾ ਮੈਂ ਅਸਤੀਫਾ। ਕੋਈ
ਨਹੀਂ, ਕਿਹਦਾ ਫੋਨ ਆਇਆ?
ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਹੈ। ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ। ਨਹੀਂ ਨਹੀਂ ਨਹੀਂ, ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ। Bhagwant Mann ਹੋਣੀ ਮੇਰੇ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਕੋਈ ਸੰਕੇਤ ਮਿਲ ਗਿਆ ਸੀ ਪਹਿਲਾਂ ਕਿ ਤੁਹਾਡਾ ਮਹਿਕਮਾ ਲਿਆ ਜਾ ਸਕਦਾ, ਤੁਹਾਡਾ ਕੈਬਨਿਟ ਰੈਂਕ ਜਾ ਸਕਦਾ?
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਕਈ ਵਾਰ, ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਹੈ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਨੇ ਫੋਨ ਕੀਤਾ ਕਿ ਤੁਹਾਡਾ
ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਨਾ, ਨਹੀਂ ਨਹੀਂ ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ
ਅਸਤੀਫਾ ਕਦੋਂ ਮੰਗਿਆ ਸੀ ਤੁਹਾਡਾ? ਅਸਤੀਫਾ ਕਦੋਂ ਮੰਗਿਆ ਸੀ? ਕਦੋਂ ਦਿੱਤਾ ਤੁਸੀਂ?
ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ ਜਰਾ।
ਹੁਣ ਅਸਤੀਫਾ ਕਦੋਂ ਮੰਗਿਆ ਗਿਆ,
ਕਦੋਂ ਮੰਗਿਆ ਸੀ?
ਮੈਂ ਨਾ ਅੱਜ ਦਿੱਤਾ ਮੈਂ ਅਸਤੀਫਾ।
ਕਿਸ ਨੇ ਕਿਹਾ ਸੀ?
ਕੋਈ ਨਹੀਂ ਨਹੀਂ, ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ।
ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ,
ਅੱਛਾ
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਹੈ। ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦੇ ਦਿੱਤਾ।
ਤੁਹਾਨੂੰ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਉਹ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਸਾਹਿਬ, 16 ਵੈਸੇ ਮੰਤਰੀ ਹੈਗੇ ਨੇ ਹੁਣ, ਤਾਂ ਹੁਣ ਸੰਜੀਵ ਅਰੋੜਾ ਬਣ ਵੀ ਗਏ ਨੇ, ਤਾਂ ਵੀ 16 ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ ਹਾਂਜੀ,
ਦੋ ਤਾਂ ਚੇਅਰ ਹੋਰ ਵੀ ਖਾਲੀ ਪਈਆਂ ਸੀ, ਤੁਹਾਨੂੰ ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ। ਨਹੀਂ, ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ?
ਸਵਾਲ ਪੂਰਾ ਹੋਣਾ।
ਨਾ ਨਾ,
ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਹੈ। ਕੀ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ ਭੁਗਤਣਾ?
ਨਹੀਂ ਨਹੀਂ ਨਹੀਂ, ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ।
ਹੂੰ
Bhagwant Mann ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ।
ਹੂੰ
ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ, ਉਨੀ ਅੱਜ ਹੈ।
ਹੂੰ
ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ।
ਹੂੰ
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ,
ਤੁਹਾਨੂੰ ਤਾਂ ਭਰੋਸਾ ਬੜਾ ਕਰਦੇ ਆ।
ਸਵਾਲ ਤਾਂ ਇਹ
ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ, ਫਿਰ ਕੀ ਹੋ ਗਿਆ ਜੀ?
ਹੋਰ ਲਾਇਆ ਨਹੀਂ ਨਾ, ਹੋਰ ਤਾਂ ਖਾਲੀ ਪਿਆ, ਹੋਰ ਤਾਂ ਖਾਲੀ।
ਜਦੋਂ ਮੈਂ ਆਇਆ ਸੀ ਸਰ, ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜ੍ਹਾ ਆਇਆ ਕਿ ਮੈਨੂੰ MLA ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ।
ਹੂੰ
ਸਰ, ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, MLA ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ, ਕਿ ਸੰਜੀਵ ਅਰੋੜਾ ਤਾਂ ਪਹਿਲਾਂ ਹੀ ਤੈਅ ਸੀਗੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
ਦੋ 2 ਸਾਲ ਤੇ ਕਰਦੇ ਹੈ। ਹੁਣ ਵਾਰੀ ਵਾਰੀ ਐਕਸਪੈਂਸ਼ਨ ਥੋੜੀ ਹੁੰਦੀ ਰਹੇਗੀ।
ਧਾਲੀਵਾਲ ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ, ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸੇ ਦਾ ਨਹੀਂ ਲੈਣਾ ਚਾਹਾਂਗਾ।
ਹਾਂਜੀ,
ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ, ਕਿਤੇ ਨਾ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਸ ਦੇ ਕਰੈਕਟਰ ਨੂੰ ਲੈ ਕੇ ਉੱਠੇ ਆ। ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ, ਤੁਸੀਂ ਆਪਣੀ ਭਾਸ਼ਾ 'ਚ ਉਹਨੂੰ ਅਸਤੀਫਾ ਕਹਿ ਲਓ, ਸਵਾਲ ਇਸ ਕਰਕੇ ਅਸੀਂ ਕਰ
ਨਹੀਂ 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 ਨਹੀਂ
ਤੁਹਾਡਾ ਗੁਨਾਹ ਸੀਗਾ।
ਰਹੇ ਹਾਂ।
ਸ਼ਾਇਦ ਮੈਂ ਖੁੱਲੀ ਕਿਤਾਬ ਦੀ ਤਰ੍ਹਾਂ, ਮੇਰੀ ਕਾਰਗੁਜ਼ਾਰੀ ਜਿਹੜੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ ਇੱਕ ਸਾਲ ਦੇ ਵਿੱਚ 11,000 ਏਕੜ ਜ਼ਮੀਨ ਛਡਾਈ। ਮੈਂ ਪਹਿਲਾਂ ਦੱਸਤਾ ਤੁਹਾਨੂੰ, ਮੇਰੀ ਕਾਰਗੁਜ਼ਾਰੀ ਆ 2 ਸਾਲ ਦਾ, ਮੇਰਾ ਰਿਕਾਰਡ ਚੈੱਕ ਕਰੋ, ਮੈਂ NRI ਦੇ ਕਿੰਨੇ ਕੇਸ ਹੱਲ ਕੀਤੇ।
ਪਰ ਉਸ ਤੋਂ ਬਾਅਦ ਹੀ 85 ਕਰੋੜ ਲਿਆ ਗਿਆ।
ਇਸ ਕਰਕੇ ਕੋਈ ਗੱਲ ਫਿਰ ਕੀ ਹੋਇਆ
ਜਿਹਦਾ
ਨਹੀਂ ਧਾਲੀਵਾਲ ਸਾਹਿਬ, ਸਵਾਲ ਇੱਥੇ।
ਸਰ? ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ, ਮੇਰੇ ਲਈ ਪੰਜਾਬ ਪਹਿਲਾਂ ਹੈ। ਮੇਰੇ ਲਈ ਉਹਦੇ ਅੱਗੇ ਕੋਈ ਚੀਜ਼ ਨਹੀਂ, ਮੈਂ ਤਾਂ ਪੰਜਾਬ ਪਹਿਲਾਂ, ਪੰਜਾਬ ਬਚਣਾ ਚਾਹੀਦਾ।
ਮੰਤਰੀ ਸਾਹਿਬ, ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ ਨਾ
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਸਰ, ਮੈਂ ਤੇ ਸਰ ਜੀ, ਮੈਂ ਆਪਣੀ ਗੱਲ ਕਰੂੰਗਾ।
ਤੁਹਾਡੇ ਤੇ ਕੋਈ ਐਲੀਗੇਸ਼ਨ, ਤੁਹਾਨੂੰ ਬਾਹਰ ਕੱਢਣਾ ਐਡਾ ਕਿੱਡੀ ਜ਼ਰੂਰ
ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੈਬਨਿਟ ਵਾਸਤੇ, ਮੈਂ ਆਪਣਾ 100% ਦਿੱਤਾ। ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ, ਪੂਰੀ ਦੁਨੀਆ ਨੇ, ਇਹ ਨਹੀਂ ਕੋਈ ਪਰਦੇ 'ਚ ਕੰਮ ਕੀਤੇ। ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ, ਪਾਰਟੀ ਨੂੰ ਪਤਾ, ਸਭ ਕੁਝ ਪਤਾ।
ਪਾਰਟੀ ਨੂੰ ਵੀ ਪਤਾ।
ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ, ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ, ਕਿਤੇ ਲਾ ਦੂਗੀ, ਸਰ ਉਸੇ ਤਰ੍ਹਾਂ ਹੀ।